ਚਾਹੇ ਉਹ ਸੈਂਟਰ ਸਰਕਾਰ ਆ, ਚਾਹੇ ਉਹ ਪੰਜਾਬ ਸਰਕਾਰ ਆ, ਚਾਹੇ ਉਹ ਹਕੂਮਤਾਂ ਨੇ ਸਮੇਂ ਦੀਆਂ, ਉਹਨਾਂ ਦਾ ਇੱਕੋ ਇੱਕ ਪਰਪਸ ਆ, ਇੱਕੋ ਇੱਕ ਏਜੰਡਾ, ਕਿਸਾਨ ਨੂੰ ਕਿਸੇ ਨਾ ਕਿਸੇ ਤਰੀਕੇ ਖਤਮ ਕਰਨਾ, ਜੋ ਕਿ ਅਸੰਭਵ ਹੈ, ਹੋ ਹੀ ਨਹੀਂ ਸਕਦਾ। ਕਿਉਂਕਿ ਕਿਸਾਨ ਦੇ ਨਾਲ ਮਜ਼ਦੂਰ ਜੁੜੇ ਨੇ, ਮੁਲਾਜ਼ਮ ਜੁੜੇ ਨੇ, ਵਪਾਰੀ ਵਰਗ ਜੁੜਿਆ, ਕਿ ਜਿਨ੍ਹਾਂ ਤੋਂ ਬਗੈਰ ਇਹ ਗੱਡੀ ਰੁੜ ਹੀ ਨਹੀਂ ਸਕਦੀ। ਕਿ ਭਾਈ ਬਹੁਤ ਨਾਜ਼ੁਕ ਸਮੇਂ 'ਚ ਸਾਡਾ ਪੰਜਾਬ ਅੱਜ ਗੁਜ਼ਰ ਰਿਹਾ, ਪਰ ਜਿੱਥੇ ਸਾਡੇ ਪੰਜਾਬ ਦੇ ਨਾਲ ਸੈਂਟਰ ਸਰਕਾਰਾਂ, ਪੰਜਾਬ ਸਰਕਾਰਾਂ ਧੱਕਾ ਕਰ ਰਹੀਆਂ ਨੇ, ਉੱਥੇ ਸਾਨੂੰ ਲਾਮਬੰਦ ਹੋਣਾ ਪੈਣਾ। ਜਿਸ ਤਰ੍ਹਾਂ ਗਰੇਵਾਲ ਸਾਹਿਬ ਨੇ ਦੱਸਿਆ, ਬਹੁਤ ਨਾਜ਼ੁਕ ਸਮੇਂ 'ਚ ਅਸੀਂ ਗੁਜ਼ਰ ਰਹੇ ਹਾਂ। ਬਹੁਤ ਧੰਨਵਾਦ। ਮੰਚ ਤੇ ਬਿਰਾਜਮਾਨ ਸਾਡੇ ਸਤਿਕਾਰਯੋਗ ਪੰਜਾਬ ਕਿਸਾਨ ਪ੍ਰਧਾਨ ਹਰਮੀਤ ਕਾਦੀਆਂ ਜੀ ਅਤੇ ਉਹਨਾਂ ਦੇ ਨਾਲ ਬਰਾੜ ਸਾਹਿਬ, ਸਤਿਕਾਰਯੋਗ ਮਹਾਂਪੁਰਖ ਸਵਾਮੀ ਜੀ, ਧਾਰਨੀ ਸਾਹਿਬ, ਸਕਰਾਲੀ ਤੋਂ ਸਰਪੰਚ ਸਾਹਿਬ ਅਤੇ ਜੈਲਦਾਰ ਸਾਹਿਬ ਮੱਲੇਵਾਲ ਤੋਂ ਅਤੇ ਮੇਰੇ ਸਾਹਮਣੇ ਬੈਠੇ ਸਾਰੇ ਹੀ ਪੰਚ ਸਰਪੰਚ ਜਿਹੜੇ ਕਿ ਮੋਤਬਰ ਕਿਸਾਨੀ ਦੇ ਨਾਲ ਜੁੜੇ ਹੋਏ ਨੇ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਹਰਮੀਤ ਸਿੰਘ ਕਾਦੀਆਂ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਜਿਹੜਾ ਜ਼ਿਲ੍ਹਾ ਪ੍ਰਧਾਨ ਦਿੱਤਾ ਜੀ, ਅਬਜਿੰਦਰ ਸਿੰਘ ਜੋਗੀ ਗਰੇਵਾਲ, ਅਨਮੋਲ ਹੀਰਾ, ਉਹਦੇ ਨਾਂ ਤੇ ਤਾੜੀ ਲਾ ਦਿਓ ਜੀ ਇੱਕ ਵਾਰ। ਇੱਕ ਸੱਚਾ ਸੁੱਚਾ ਕਿਰਤੀ, ਮਜ਼ਦੂਰਾਂ ਦੀ ਸੁਣਨ ਵਾਲੇ, ਕਿਸਾਨੀ ਦੇ ਨਾਲ ਜੁੜੇ ਵਾਲੇ, ਐਜੂਕੇਸ਼ਨ ਦੇ ਨਾਲ ਜੁੜਨ ਵਾਲੇ ਜਿਹੜੇ ਸਾਨੂੰ ਤੁਸੀਂ ਜ਼ਿਲ੍ਹਾ ਪ੍ਰਧਾਨ ਦਿੱਤੇ ਨੇ, ਤੁਹਾਡੇ ਵਰਗੇ ਹੀ ਇਮਾਨਦਾਰ, ਸੱਚੇ ਸੁੱਚੇ ਇਮਾਨਦਾਰ ਬੰਦੇ ਨੇ ਜੀ। ਮੈਂ ਧੰਨਵਾਦ ਕਰਦਾ ਹਾਂ ਕਿਸਾਨੀ ਦੇ ਤੌਰ ਤੇ ਉਹਨਾਂ ਵੱਲੋਂ, ਉਹਨਾਂ ਦਾ ਛੋਟਾ ਭਰਾ ਹੋਣ ਦੇ ਤਰਫੋਂ ਅਤੇ ਸਾਰੇ ਜਿੰਨੇ ਵੀ ਪੰਚ ਸਰਪੰਚ ਆਏ ਨੇ ਉਹਨਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਬਹੁਤ ਹੀ ਅੱਛੇ ਤੇ ਸੁਚੱਜੇ ਪ੍ਰਧਾਨ ਦਿੱਤੇ ਨੇ ਕਿ ਜਿਹਦੇ ਨਾਲ ਸਾਨੂੰ ਚੱਲਣ 'ਚ ਬੜੀ ਸੌਖ ਹੋ ਰਹੀ ਹੈ। ਹੁਣ ਮਸਲਾ ਆਪਣਾ ਕਿਸਾਨੀ ਦਾ, ਕਿਉਂਕਿ ਪੰਜਾਬ ਆ ਜਿਹੜਾ ਆਪਣਾ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਆਪਾਂ ਚੱਕੀਏ ਇਤਿਹਾਸ, ਪੰਜਾਂ ਦਰਿਆਵਾਂ ਦੀ ਧਰਤੀ। ਅੱਜ ਚਾਹੇ ਉਹ ਸੈਂਟਰ ਸਰਕਾਰ ਆ, ਚਾਹੇ ਉਹ ਪੰਜਾਬ ਸਰਕਾਰ ਆ, ਚਾਹੇ ਉਹ ਹਕੂਮਤਾਂ ਨੇ ਸਮੇਂ ਦੀਆਂ, ਉਹਨਾਂ ਦਾ ਇੱਕੋ ਇੱਕ ਪਰਪਸ ਆ, ਇੱਕੋ ਇੱਕ ਏਜੰਡਾ, ਕਿਸਾਨ ਨੂੰ ਕਿਸੇ ਨਾ ਕਿਸੇ ਤਰੀਕੇ ਖਤਮ ਕਰਨਾ, ਜੋ ਕਿ ਅਸੰਭਵ ਹੈ, ਹੋ ਹੀ ਨਹੀਂ ਸਕਦਾ, ਕਿਉਂਕਿ ਕਿਸਾਨ ਦੇ ਨਾਲ ਮਜ਼ਦੂਰ ਜੁੜੇ ਨੇ, ਮੁਲਾਜ਼ਮ ਜੁੜੇ ਨੇ, ਵਪਾਰੀ ਵਰਗ ਜੁੜਿਆ, ਕਿ ਜਿਨ੍ਹਾਂ ਤੋਂ ਬਗੈਰ ਇਹ ਗੱਡੀ ਰੁੜ ਹੀ ਨਹੀਂ ਸਕਦੀ। ਹੁਣ ਪੰਜਾਬ ਦੇਖੋ ਤੁਸੀਂ, ਜਦੋਂ ਗੋਰਿਆਂ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸ ਵੇਲੇ ਗੋਰਿਆਂ ਨੂੰ ਪੰਜਾਬ 'ਚ ਆਉਣ ਵਾਸਤੇ ਪਰਮਿਸ਼ਨ ਲੈਣੀ ਪੈਂਦੀ ਸੀ, ਜਿਹੜੀ ਕਿ ਆਪਾਂ ਅੱਜ ਲੈ ਰਹੇ ਹਾਂ। ਜਿਹੜੀ ਕਿ ਸਾਨੂੰ ਅੱਜ ਇੰਗਲੈਂਡ ਜਾਣਾ ਪੈ ਜੇ, ਅਮਰੀਕਾ ਜਾਣਾ ਪੈ ਜੇ, ਸਾਨੂੰ ਪਰਮਿਸ਼ਨ ਲੈਣੀ ਪੈ ਰਹੀ ਆ, ਜਿਹੜੀ ਕਿ ਪੁਰਾਣੇ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇਤਿਹਾਸ ਦੱਸ ਰਿਹਾ ਕਿ ਗੋਰਿਆਂ ਨੂੰ ਪਰਮਿਸ਼ਨ ਲੈ ਕੇ ਸਾਡੇ ਪੰਜਾਬ 'ਚ ਦਾਖਲ ਹੋਣ ਦਿੱਤਾ ਜਾਂਦਾ ਸੀ। ਅੱਜ ਇਸ ਦੇ ਉਲਟ ਹੈ, ਸਾਨੂੰ ਪਰਮਿਸ਼ਨ ਲੈਣ ਲਈ ਮਜਬੂਰ ਕਰਤਾ ਉਹਨਾਂ ਨੇ। ਸੋ ਬੇਨਤੀ ਹੈ ਕਿ ਭਾਈ ਬਹੁਤ ਨਾਜ਼ੁਕ ਸਮੇਂ 'ਚ ਸਾਡਾ ਪੰਜਾਬ ਅੱਜ ਗੁਜ਼ਰ ਰਿਹਾ, ਪਰ ਜਿੱਥੇ ਸਾਡੇ ਪੰਜਾਬ ਦੇ ਨਾਲ ਸੈਂਟਰ ਸਰਕਾਰਾਂ, ਪੰਜਾਬ ਸਰਕਾਰਾਂ ਧੱਕਾ ਕਰ ਰਹੀਆਂ ਨੇ, ਉੱਥੇ ਸਾਨੂੰ ਲਾਮਬੰਦ ਹੋਣਾ ਪੈਣਾ। ਜਿਸ ਤਰ੍ਹਾਂ ਗਰੇਵਾਲ ਸਾਹਿਬ ਨੇ ਦੱਸਿਆ, ਬਹੁਤ ਨਾਜ਼ੁਕ ਸਮੇਂ 'ਚ ਅਸੀਂ ਗੁਜ਼ਰ ਰਹੇ ਹਾਂ। ਪਰ ਨਾਲ ਹੀ ਮੈਂ ਬੇਨਤੀ ਕਰਦਾ ਕਿ ਜਿਵੇਂ ਕਿ ਸਾਡੇ ਸੈਕਟਰੀ ਸਾਹਿਬ ਨੇ, ਗੁਰਜੰਟ ਸਿੰਘ ਜੀ ਨੇ ਦੱਸਿਆ ਕਿ ਸਮਾਂ ਬਹੁਤ ਘੱਟ ਹੈ, ਬੁਲਾਰੇ ਵੀ ਬਹੁਤ ਨੇ, ਕਿਉਂਕਿ ਸਾਤੋਂ ਬਹੁਤ ਹੀ ਬੁੱਧੀਜੀਵੀ ਨੇ। ਸੋ ਅੱਜ ਭਾਈ ਜੋ ਵੀ ਮੀਟਿੰਗ, ਜੋ ਵੀ ਇੱਥੇ ਇਹ ਰੱਖੀ ਗਈ ਹੈ, ਮੈਂ ਗਰੇਵਾਲ ਸਾਹਿਬ ਦਾ ਅਤੇ ਖਾਸ ਕਰ ਹਰਮੀਤ ਸਿੰਘ ਕਾਦੀਆਂ ਦਾ, ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ। ਸਾਨੂੰ ਜਿਸ ਤਰ੍ਹਾਂ ਵੀ ਕੋਈ ਹੁਕਮ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ, ਅਸੀਂ ਗੁਰਜੰਟ ਜੀ ਤਿਆਰ ਹਾਂ, ਜੋ ਵੀ ਤੁਹਾਡਾ ਹੁਕਮ ਹੋਊਗਾ। ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ ਤੇ ਮੈਂ ਹੁਣ ਜ਼ਿਆਦਾ ਕੁਛ ਨਹੀਂ, ਬਸ ਇੰਨੀ ਬੇਨਤੀ ਕਰਦਾ, ਇੱਕ ਆਪਾਂ ਨਾਅਰਾ ਲਾਉਣਾ ਕਿਸਾਨਾਂ ਦੇ ਹੱਕ ਦੇ ਵਿੱਚ, ਹੈ ਨਾ? ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਇਸੇ ਤਰ੍ਹਾਂ ਆਪਾਂ ਨੇ ਏਕੇ ਦਾ ਪ੍ਰਤੀਕ ਹੈ। ਜਿੱਥੇ ਵੀ ਜੋਗੀ ਜੀ, ਗਰੇਵਾਲ ਸਾਹਿਬ, ਤੁਸੀਂ ਜਿੱਥੇ ਵੀ ਸਾਡੀ ਡਿਊਟੀ ਲਾਓਗੇ, ਅਸੀਂ ਖਿੜੇ ਮੱਥੇ ਤੁਹਾਡਾ ਜਿਹੜਾ ਮਤਲਬ ਇਹ ਪ੍ਰਵਾਨ ਕਰਾਂਗੇ। ਤੁਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਹੋ, ਅਸੀਂ ਤੁਹਾਡੇ ਪਿੱਛੇ ਹਾਂ, ਲਾਮਬੰਦ ਹਾਂ, ਤੁਹਾਡੇ ਨਾਲ ਹਾਂ ਅਤੇ ਤੁਹਾਡੇ ਹੁਕਮਾਂ ਦੇ ਮੁਤੱਲਕ ਹਾਂ ਜੀ। ਜੋ ਤੁਹਾਡਾ ਹੁਕਮ ਹੋਊ। ਬੁਲਾਓ ਫਤਿਹ, ਭੁੱਲਾਂ ਚੁੱਕਾਂ ਦੀ ਦਿਓ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।